ਨੂੰ ਪੰਜਾਬ ਵਿੱਚ Lok Sabha ਦੀਆਂ ਚੋਣਾਂ ਮੁਕੰਮਲ ਹੋ ਗਈਆਂ ਹਨ ਤੇ ਚਾਰ June ਨੂੰ ਅਸਲ ਨਤੀਜੇ ਐਲਾਨੇ ਜਾਣਗੇ। ਪੰਜਾਬ ਵਿੱਚ ਤੇਰਾਂ Lok Sabha ਸੀਟਾਂ ਤੇ ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ ਕਈ Lok Sabha ਹਲਕਿਆਂ ਵਿੱਚ ਆਜ਼ਾਦ ਉਮੀਦਵਾਰ ਵੀ ਮੁਕਾਬਲੇ ਵਿੱਚ ਹਨ। ਇਹਨਾਂ ਚੋਣਾਂ ਵਿੱਚ ਚੌਕੜਾ ਜਾਂ ਪੰਜੋਕੜਾ ਮੁਕਾਬਲਾ ਬਣਿਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ Exitpoll ਦੇ ਮੁਤਾਬਿਕ ਉਮੀਦਵਾਰਾਂ ਦੇ ਅਨੁਮਾਨ ਦਿੱਤਾ ਜਾ ਰਿਹਾ ਹੈ, ਪਰ ਅਸਲ ਵਿੱਚ ਨਤੀਜੇ ਚਾਰ June ਨੂੰ ਸਾਹਮਣੇ ਆਉਣਗੇ। ਅਜੇ ਕਿਸੇ ਤਰ੍ਹਾਂ ਕਹਿਣਾ ਮੁਨਾਸਿਬ ਨਹੀਂ ਹੋਵੇਗਾ, ਜਦਕਿ ਦੋ ਦਿਨ ਬਾਅਦ ਮਸ਼ੀਨਾਂ ਰਾਹੀਂ ਗਿਣਤੀ ਹੋਵੇਗੀ ਤਾਂ ਨਤੀਜੇ ਉਸ ਸਮੇਂ ਸਪਸ਼ਟ ਹੋਣਗੇ।
ਚਾਰ June ਨੂੰ ਸਵੇਰੇ ਈ ਵੀ ਐਮ ਰਾਹੀਂ ਗਿਣਤੀ ਸ਼ੁਰੂ ਕਰ ਦਿੱਤੀ ਜਾਵੇਗੀ, ਜਿਸ ਦੇ ਨਤੀਜਿਆਂ ਤੋਂ ਬਾਅਦ ਹੀ ਕਲੀਅਰ ਕੀਤਾ ਜਾਵੇਗਾ ਕਿ ਕਿਹੜੀ ਪਾਰਟੀ ਤੋਂ ਕਿਹੜਾ ਉਮੀਦਵਾਰ ਜੇਤੂ ਹੈ।